ਪਾਠ ਛੇਵਾਂ, ਕ੍ਰਿਕੇਟ ਦਾ ਜਾਦੂਗਰ ਸਚਿਨ ਤੇਂਦੁਲਕਰ। ਉਦੇਸ਼: ਕ੍ਰਿਕੇਟ ਦੀ ਪ੍ਰਸਿੱਧ ਸ਼ਖਸੀਅਤ ਬਾਰੇ ਜਾਣਕਾਰੀ ਦੇਣਾ। ਜ਼ਿੰਦਗੀ ਵਿੱਚ ਟੀਚਾ ਮਿੱਥਣਾ ਅਤੇ ਪੂਰਾ ਕਰਨ ਲਈ ਅਣਥੱਕ ਮਿਹਨਤ ਕਰਨੀ। ਜੇ ਕ੍ਰਿਕੇਟ ਦਾ ਨਾਂ ਲਿਆ ਜਾਵੇ ਤਾਂ ਜ਼ਿਹਨ ਵਿੱਚ ਸਚਿਨ ਤੇਂਦੁਲਕਰ ਦਾ ਨਾਂ ਆਪ ਮੁਹਾਰੇ ਹੀ ਆ ਜਾਂਦਾ ਹੈ। ਸ਼ਾਇਦ ਹੀ ਕੋਈ ਐਸਾ ਬੱਚਾ ਹੋਵੇ ਜਿਹੜਾ ਇਸ ਨਾਂ ਤੋਂ ਜਾਣੂ ਨਾ ਹੋਵੇ। ਹਰ ਕ੍ਰਿਕੇਟ ਦਾ ਸ਼ੌਕ ਰੱਖਣ ਵਾਲੇ ਵਿਅਕਤੀ ਦੇ ਮਨ ਵਿੱਚ ਸਚਿਨ ਤੇਂਦੁਲਕਰ ਬਣਨ ਦੀ ਰੀਝ ਹੁੰਦੀ ਹੈ। ਸਚਿਨ ਨੂੰ ਆਪਣੇ ਸਮੇਂ ਦਾ ਸਭ ਤੋਂ ਵਧੀਆ ਬੱਲੇਬਾਜ਼ ਮੰਨਿਆ ਗਿਆ ਹੈ। ਉਸਨੇ ਆਪਣੀ ਲਿਆਕਤ ਦਾ ਖੇਡ ਮੈਦਾਨ ਵਿੱਚ ਲੋਹਾ ਵੀ ਮਨਵਾਇਆ। ਹਰ ਮੈਚ ਵਿੱਚ ਲੋਕਾਂ ਦੀ ਆਸ ਸਚਿਨ ਤੇ ਹੀ ਟਿਕੀ ਹੁੰਦੀ ਸੀ। ਉਹ ਦੁਨੀਆ ਦੇ ਮਹਾਨ ਕ੍ਰਿਕੇਟ ਖਿਡਾਰੀਆਂ ਵਿੱਚੋਂ ਇੱਕ ਹਨ। ਉਹ ਅੰਤਰਰਾਸ਼ਟਰੀ ਕ੍ਰਿਕੇਟ ਵਿੱਚ ਸਭ ਤੋਂ ਜ਼ਿਆਦਾ ਦੌੜਾਂ ਬਣਾਉਣ ਵਾਲੇ ਵਿਸ਼ਵ ਦੇ ਸਰਵੋੱਤਮ ਖਿਡਾਰੀ ਹਨ। ਸਚਿਨ ਤੇਂਦੁਲਕਰ ਦਾ ਜਨਮ ਚੌਵੀ ਅਪ੍ਰੈਲ ਉੱਨੀ ਸੌ ਤਿਹੱਤਰ ਨੂੰ ਮਹਾਰਾਸ਼ਟਰ ਦੇ ਰਾਜਪੁਰ ਸ਼ਹਿਰ ਵਿੱਚ ਇੱਕ ਮਰਾਠੀ ਬ੍ਰਾਹਮਣ ਪਰਿਵਾਰ ਦੇ ਵਿੱਚ ਹੋਇਆ। ਉਹਨਾਂ ਦਾ ਪੂਰਾ ਨਾਮ ਸਚਿਨ ਰਮੇਸ਼ ਤੇਂਦੁਲਕਰ ਹੈ। ਪਿਤਾ ਦਾ ਨਾਂ ਰਮੇਸ਼ ਤੇਂਦੁਲਕਰ ਹੈ। ਛੋਟੇ ਹੁੰਦਿਆਂ ਉਸ ਨੂੰ ਤੇਂਦਲੀਆ ਅਤੇ ਲਿਟਲ ਮਾਸਟਰ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਸੀ। ਉਹਨਾਂ ਦੇ ਪਿਤਾ ਜੀ ਨੇ ਆਪਣੇ ਚਹੇਤੇ ਸੰਗੀਤਕਾਰ ਸਚਿਨ ਦੇਵ ਬਰਮਨ ਦੇ ਨਾਂ ਤੇ ਉਹਨਾਂ ਦਾ ਨਾਂ ਰੱਖਿਆ ਸੀ। ਉਹਨਾਂ ਨੇ ਸ਼ਾਰਦਾਸ਼ਰਮ ਵਿਦਿਆ ਮੰਦਰ ਤੋਂ ਆਪਣੀ ਸਿੱਖਿਆ ਗ੍ਰਹਿਣ ਕੀਤੀ। ਉਸ ਦੌਰਾਨ ਹੀ ਸਚਿਨ ਨੇ ਆਪਣੇ ਗੁਰੂ ਰਮਾਕਾਂਤ ਅਚਰੇਕਰ ਦੀ ਅਗਵਾਈ ਹੇਠ ਆਪਣੇ ਕ੍ਰਿਕੇਟ ਜੀਵਨ ਦੀ ਸ਼ੁਰੂਆਤ ਕੀਤੀ। ਫਿਰ ਪਿੱਛੇ ਮੁੜ ਕੇ ਨਹੀਂ ਦੇਖਿਆ ਅਤੇ ਅੱਗੇ ਹੀ ਅੱਗੇ ਵਧਦੇ ਗਏ। ਇੱਕ ਚੋਟੀ ਦਾ ਗੇਂਦਬਾਜ਼ ਬਣਨ ਲਈ ਉਹਨਾਂ ਨੇ M R F Pace Foundation ਦੇ ਅਭਿਆਸ ਕਾਰਜਕ੍ਰਮ ਨੂੰ ਇੱਕ ਪੂਜਾ ਦੀ ਤਰ੍ਹਾਂ ਲਿਆ। ਉੱਥੇ ਹੀ ਕੋਚ ਡੈਨਿਮ ਲਿਲੀ ਨੇ ਬੱਲੇਬਾਜ਼ੀ ਤੇ ਧਿਆਨ ਕੇਂਦਰਿਤ ਕਰਨ ਲਈ ਕਿਹਾ। ਸਚਿਨ ਨੇ ਇਹ ਸਿੱਖਿਆ ਆਪਣੇ ਪੱਲੇ ਬੰਨ੍ਹ ਲਈ ਅਤੇ ਇੱਕ ਮਹਾਨ ਬੱਲੇਬਾਜ਼ ਬਣ ਵਿਖਾਇਆ। ਕ੍ਰਿਕੇਟ ਪ੍ਰੇਮੀਆਂ ਦੇ ਦਿਲਾਂ ਵਿੱਚ ਤਾਂ ਸਚਿਨ ਇੱਕ ਵਿਲੱਖਣ ਜਗ੍ਹਾ ਰੱਖਦਾ ਹੈ। ਉਸਨੇ ਆਪਣੀ ਸ਼ੋਹਰਤ ਨੂੰ ਕਦੇ ਵੀ ਘਮੰਡ ਦੇ ਆੜੇ ਨਹੀਂ ਆਉਣ ਦਿੱਤਾ। ਉਹ ਨਿਮਰਤਾ ਭਰਪੂਰ ਸ਼ਖਸੀਅਤ ਹੀ ਬਣਿਆ ਰਿਹਾ। ਸਚਿਨ ਦੇ ਵੱਡੇ ਭਰਾ ਅਜੀਤ ਤੇਂਦੁਲਕਰ ਨੇ ਉਸ ਨੂੰ ਖੇਡਣ ਲਈ ਪ੍ਰੇਰਿਤ ਕੀਤਾ। ਉੱਨੀ ਸੌ ਪਚਾਨਵੇਂ ਵਿੱਚ ਉਹਨਾਂ ਦਾ ਵਿਆਹ ਅੰਜਲੀ ਤੇਂਦੁਲਕਰ ਨਾਲ ਹੋਇਆ। ਉਹਨਾਂ ਦੇ ਦੋ ਬੱਚੇ, ਬੇਟੀ ਸਾਰਾ ਅਤੇ ਬੇਟਾ ਅਰਜੁਨ ਹਨ। ਸਚਿਨ ਤੇਂਦੁਲਕਰ ਨੇ ਇਸ ਖੇਡ ਨੂੰ ਗਿਆਰਾਂ ਸਾਲ ਦੀ ਉਮਰ ਵਿੱਚ ਅਪਣਾਇਆ। ਟੈਸਟ ਕ੍ਰਿਕੇਟ ਦੀ ਸ਼ੁਰੂਆਤ ਸੋਲਾਂ ਸਾਲ ਦੀ ਉਮਰ ਵਿੱਚ ਪਾਕਿਸਤਾਨ ਵਿਰੁੱਧ ਕੀਤੀ। ਲਗਭਗ ਚੌਵੀ ਸਾਲ ਤੱਕ ਘਰੇਲੂ ਅਤੇ ਅੰਤਰਰਾਸ਼ਟਰੀ ਪੱਧਰ ਤੇ ਭਾਰਤ ਦਾ ਪ੍ਰਤੀਨਿਧਿਤਵ ਕੀਤਾ। ਦਸੰਬਰ ਦੋ ਹਜ਼ਾਰ ਬਾਰਾਂ ਵਿੱਚ ਤੇਂਦੁਲਕਰ ਨੇ ਇੱਕ ਦਿਨਾ ਕ੍ਰਿਕੇਟ ਤੋਂ ਸੰਨਿਆਸ ਲੈਣ ਦੀ ਘੋਸ਼ਣਾ ਕੀਤੀ। ਨਵੰਬਰ ਦੋ ਹਜ਼ਾਰ ਤੇਰਾਂ ਵਿੱਚ ਵੈਸਟ ਇੰਡੀਜ਼ ਵਿਰੁੱਧ ਆਪਣਾ ਦੋ ਸੌਵਾਂ ਅਤੇ ਆਖਰੀ ਟੈਸਟ ਮੈਚ ਖੇਡ ਕੇ ਸੰਨਿਆਸ ਲੈ ਲਿਆ। ਸਚਿਨ ਨੇ ਅੰਤਰਰਾਸ਼ਟਰੀ ਕ੍ਰਿਕੇਟ ਵਿੱਚ ਛੇ ਸੌ ਚੌਂਹਠ ਮੈਚ ਖੇਡੇ ਅਤੇ ਚੌਂਤੀ ਹਜ਼ਾਰ ਤਿੰਨ ਸੌ ਸਤਵੰਜਾ ਦੌੜਾਂ ਬਣਾਈਆਂ। ਤੇਂਦੁਲਕਰ ਨੂੰ ਖੇਡਾਂ ਵਿੱਚ ਬੇਮਿਸਾਲ ਯੋਗਦਾਨ ਲਈ ਉੱਨੀ ਸੌ ਚੁਰਾਨਵੇਂ ਵਿੱਚ ਅਰਜੁਨ ਪੁਰਸਕਾਰ, ਉੱਨੀ ਸੌ ਸਤਾਨਵੇਂ ਵਿੱਚ ਰਾਜੀਵ ਗਾਂਧੀ ਖੇਲ ਰਤਨ ਪੁਰਸਕਾਰ, ਉੱਨੀ ਸੌ ਨੜਿਨਵੇਂ ਅਤੇ ਦੋ ਹਜ਼ਾਰ ਅੱਠ ਵਿੱਚ ਪਦਮ ਸ਼੍ਰੀ ਅਤੇ ਪਦਮ ਵਿਭੂਸ਼ਣ ਪੁਰਸਕਾਰਾਂ ਨਾਲ ਸਨਮਾਨਿਤ ਕੀਤਾ ਗਿਆ।
ਦੋ ਹਜ਼ਾਰ ਤੇਰਾਂ ਵਿੱਚ ਭਾਰਤ ਰਤਨ ਨਾਲ ਨਿਵਾਜ਼ਣ ਦਾ ਐਲਾਨ ਕੀਤਾ ਗਿਆ। ਸਚਿਨ ਭਾਰਤ ਦਾ ਪਹਿਲਾ ਖਿਡਾਰੀ ਹੈ ਜਿਸ ਨੂੰ ਸੰਨ ਦੋ ਹਜ਼ਾਰ ਵੀਹ ਵਿੱਚ ਲੌਰੇਸ ਵਰਲਡ ਸਪੋਰਟਸ ਅਵਾਰਡ ਨਾਲ ਸਨਮਾਨਿਤ ਵੀ ਕੀਤਾ ਗਿਆ। ਕੀ ਸਿੱਖਿਆ? ਸ਼ੋਹਰਤ ਵਿੱਚ ਹੀ ਨਿਮਰਤਾ ਰੱਖਣੀ, ਉਦੇਸ਼ ਦੀ ਪ੍ਰਾਪਤੀ ਲਈ ਅਣਥੱਕ ਮਿਹਨਤ ਕਰਨੀ।